ਸਤਿ ਸ਼੍ਰੀ ਅਕਾਲ ਪਿਆਰੇ ਬੱਚਿਓ। ਪਿਆਰੇ ਬੱਚਿਓ, ਅੱਜ ਸਾਡੀ ਟੀਮ ਤੁਹਾਡੇ ਲਈ ਲੈ ਕੇ ਆਈ ਹੈ ਤੁਹਾਡੀ ਜਮਾਤ ਪੰਜਵੀਂ ਵਿਸ਼ਾ ਵਾਤਾਵਰਨ ਦੀ ਵਰਕਸ਼ੀਟ ਨੰਬਰ ਪੰਜ ਦੇ ਪਹਿਲੇ ਪੰਜ ਪ੍ਰਸ਼ਨ ਉੱਤਰ। ਤੇ ਆਓ ਆਪਾਂ ਇਹ ਪਹਿਲੇ ਪੰਜ ਪ੍ਰਸ਼ਨ ਉੱਤਰ ਕਰਦੇ ਹਾਂ। ਤੁਹਾਡਾ ਪਹਿਲਾ ਪ੍ਰਸ਼ਨ ਕਰਾਂਗੇ ਬੇਟਾ, ਤੰਬੂ ਦੀ ਵਰਤੋਂ ਤੰਬੂ ਦੀ ਵਰਤੋਂ ਕੌਣ ਕਰਦਾ ਹੈ? ਦੇਖੋ ਬੇਟਾ, ਤੰਬੂ ਲਗਾਇਆ ਜਾਂਦਾ ਹੈਗਾ, ਉਹਦੀ ਵਰਤੋਂ ਕੌਣ ਕਰਦਾ? ਫੌਜੀ, ਡਾਕਟਰ, ਕਿਸਾਨ, ਲੋਕ। ਤੇ ਤੰਬੂ ਕੌਣ ਲਾਉਂਦੇ ਨੇ ਬੇਟਾ? ਫੌਜੀ ਲੋਕ। ਦੋ ਨੰਬਰ ਦੇਖਾਂਗੇ, ਬੋਟ ਹਾਊਸ ਆਮ ਤੌਰ ਤੇ ਕਿੱਥੇ ਵੇਖੇ ਜਾਂਦੇ ਹਨ? ਦੇਖੋ ਬੇਟਾ, ਬੋਟ ਹਾਊਸ ਯਾਨੀ ਕਿ ਕਿਸ਼ਤੀ ਦੇ ਵਿੱਚ ਹੀ ਜਿਹੜੇ ਘਰ ਬਣਾਏ ਜਾਂਦੇ ਆ, ਉਹ ਕਿੱਥੇ ਦੇਖੇ ਜਾਂਦੇ ਨੇ ਅੱਜ ਕੱਲ੍ਹ? ਸ਼੍ਰੀਨਗਰ ਦੇ ਵਿੱਚ ਦੇਖੇ ਜਾਂਦੇ ਨੇ। ਤੀਸਰਾ ਕੁਐਸਚਨ ਬੇਟਾ ਪੜ੍ਹਦੇ ਹਾਂ ਆਪਾਂ। ਤੁਸੀਂ ਛੁੱਟੀਆਂ ਵਿੱਚ ਇੱਕ ਸੰਘਣੇ ਜੰਗਲੀ ਰੱਖ ਵਿੱਚ ਘੁੰਮਣ ਗਏ। ਤੁਸੀਂ ਉੱਥੇ ਆਪਣੇ ਲਈ ਤੁਸੀਂ ਉੱਥੇ ਆਪਣੇ ਲਈ ਆਪਸ਼ਨਾਂ ਦੇਖਦੇ ਹਾਂ ਬੇਟਾ। ਇੱਕ ਤੰਬੂ ਲਗਾਇਆ, ਦੂਸਰੀ ਆਪਸ਼ਨ ਕੀ ਹੈ? ਇੱਕ ਬੋਟ ਹਾਊਸ ਬਣਾਇਆ, ਤੀਸਰਾ ਕੀ ਹੈ ਬੇਟਾ? ਇੱਕ ਟਰੀ ਹਾਊਸ ਬਣਾਇਆ, ਚੌਥਾ ਇੱਕ ਕਾਰਵਾ ਬਣਾਇਆ। ਤੇ ਬੇਟਾ ਆਪਸ਼ਨ ਕੀ ਆਊਗਾ ਤੁਹਾਡਾ ਸਹੀ? ਉੱਥੇ ਟਰੀ ਹਾਊਸ, ਕਿਉਂਕਿ ਜੰਗਲ ਦੇ ਵਿੱਚ ਥੱਲੇ ਰਹਿਣਾ ਮੁਸ਼ਕਿਲ ਹੁੰਦਾ, ਜੰਗਲੀ ਜਾਨਵਰ ਹੁੰਦੇ ਨੇ, ਇਸ ਲਈ ਆਪਾਂ ਜ ਦਰੱਖਤ ਦੇ ਉੱਪਰ ਜੋ ਘਰ ਬਣਾ ਕੇ ਰਹਿੰਦੇ ਹਾਂ, ਉਹਨੂੰ ਬੋਲਦੇ ਹਾਂ ਟਰੀ ਹਾਊਸ। ਚਾਰ ਨੰਬਰ ਕਰਦੇ ਹਾਂ ਬੇਟਾ, ਦੀਪੂ ਇੱਕ ਅਜਿਹੇ ਇਲਾਕੇ ਵਿੱਚ ਰਹਿੰਦੀ ਹੈ ਜਿੱਥੇ ਬਹੁਤ ਜ਼ਿਆਦਾ ਮਾਤਰਾ ਵਿੱਚ ਬਰਫ਼ ਪੈਂਦੀ ਹੈ। ਉਸ ਨੂੰ, ਆਪਸ਼ਨ ਹੈ ਬੇਟਾ, ਇੱਕ ਕੱਚਾ ਘਰ ਬਣਾਉਣਾ ਚਾਹੀਦਾ, ਐੜਾ ਆਪਸ਼ਨ ਪੱਕਾ ਘਰ ਬਣਾਉਣ ਦੀ ਜ਼ਰੂਰਤ ਹੈ, ਈੜੀ ਆਪਸ਼ਨ ਬਹੁ ਮੰਜ਼ਲੀ ਘਰ ਬਣਾਉਣ ਦੀ ਜ਼ਰੂਰਤ ਹੈ, ਸੱਸਾ ਇਗਲੂ ਬਣਾਉਣ ਦੀ ਜ਼ਰੂਰਤ ਹੈ। ਤਾਂ ਬੇਟਾ ਦੇਖੋ, ਬਰਫ਼ ਜਿੱਥੇ ਜ਼ਿਆਦਾ ਪੈਂਦੀ ਉੱਥੇ ਲੋਕ ਕੀ ਹੈ, ਬਰਫ਼ ਦੇ ਘਰ ਬਣਾ ਕੇ ਰਹਿੰਦੇ ਨੇ, ਉਹਨੂੰ ਬੋਲਦੇ ਆ ਇਗਲੂ। ਅਤੇ ਉਹਨੂੰ ਕੀ ਹੈ, ਇਗਲੂ ਬਣਾਉਣ ਦੀ ਜ਼ਰੂਰਤ। ਅੱਗੇ ਚੱਲਦੇ ਹਾਂ ਬੇਟਾ, ਤੁਹਾਡਾ ਪੰਜ ਨੰਬਰ ਕੁਐਸਚਨ, ਛੱਤਾਂ ਦੇ ਹੇਠਾਂ ਪੀ ਓ ਪੀ ਦੀ ਵਰਤੋਂ ਨਾਲ ਕੀ ਬਣਾਏ ਜਾਂਦੇ ਹਨ? ਦੇਖੋ ਬੇਟਾ, ਜਿਹੜਾ ਆਪਾਂ ਪੀ ਓ ਪੀ ਕਰਾ ਲੈਂਦੇ ਹਾਂ, ਆਮ ਅੱਜ ਕੱਲ੍ਹ ਚੱਲਦਾ ਹੀ ਆ, ਉਹ ਕਾਹਦੇ ਵਾਸਤੇ ਨੇ? ਬਹੁ ਮੰਜ਼ਲੀ ਘਰ, ਸੁੰਦਰ ਡਿਜ਼ਾਈਨ ਵਾਸਤੇ, ਪੱਥਰ ਦੇ ਘਰ, ਤੰਬੂ। ਤੇ ਬੇਟਾ ਕੀ ਹੈ, ਸੁੰਦਰ ਡਿਜ਼ਾਈਨ ਬਣਾਏ ਜਾਂਦੇ ਆ ਪੀ ਓ ਪੀ ਦੇ ਨਾਲ। ਉਮੀਦ ਹੈ ਬੇਟਾ ਵਾਰ-ਵਾਰ ਤੁਸੀਂ ਇਹਦਾ ਅਭਿਆਸ ਕਰੋਗੇ। ਧੰਨਵਾਦ।